ਅਹ ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਦਿਵਾਂਸ਼ ਭਾਸਕਰ ਅਹ ਸਾਰੇ ਪੱਤਰਕਾਰ ਵੀਰਾਂ ਦਾ ਆਰਟ ਆਫ ਲਿਵਿੰਗ ਵੱਲੋਂ ਅਰੇਂਜ ਕੀਤੀ ਗਈ ਇਸ ਪ੍ਰੈਸ ਕਾਨਫਰੰਸ ਵਿੱਚ ਸਵਾਗਤ ਕਰਦਾ। ਜੀ ਆਇਆਂ ਨੂੰ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਜੋ ਵਿਸ਼ਾ ਹੈ, ਵੀਹ ਫਰਵਰੀ ਨੂੰ ਗੁਰੂਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਪੰਜਾਬ ਦੇ ਦੌਰੇ ਤੇ ਨੇ ਤੇ ਵੀਹ ਤਾਰੀਖ ਨੂੰ ਸ਼ਾਮ ਨੂੰ ਪੰਜ ਤੋਂ ਅੱਠ ਵਜੇ ਬਠਿੰਡਾ ਦੇ ਸਪੋਰਟਸ ਸਟੇਡੀਅਮ ਦੇ ਵਿੱਚ ਇੱਕ ਮਹਾ ਸਤਸੰਗ ਦਾ ਅਸੀਂ ਆਰਗੇਨਾਈਜ਼ ਕਰ ਰਹੇ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਸ਼ਹਿਰ ਵਾਸੀਆਂ ਨੂੰ ਤੇ ਆਸ-ਪਾਸ ਦੇ ਇਲਾਕੇ ਦੇ ਸਾਰੇ ਲੋਕਾਂ ਨੂੰ ਨਿਮੰਤਰਣ ਦੇਣ ਤੋਂ ਹੈ। ਗੁਰੂ ਜੀ ਛੇ ਸਾਲ ਬਾਅਦ ਛੇ ਸਾਲ ਬਾਅਦ ਪੰਜਾਬ ਆ ਰਹੇ ਨੇ ਤੇ ਸਾਨੂੰ ਇਹ ਮੌਕਾ ਬਠਿੰਡਾ ਵਾਸੀਆਂ ਨੂੰ ਛੇ ਸਾਲ ਬਾਅਦ ਦੁਬਾਰਾ ਮਿਲਿਆ ਹੈ। ਤੇ ਮੈਂ ਤੁਹਾਡੇ ਪ੍ਰੈਸ ਦੇ ਰਾਹੀਂ ਸਾਰਿਆਂ ਨੂੰ ਖੁੱਲਾ ਸੱਦਾ ਦੇਣਾ। ਓਪਨ ਹੈ ਇਵੈਂਟ ਸਾਰਿਆਂ ਲਈ, ਕੋਈ ਵੀ ਆ ਸਕਦਾ ਹੈ। ਸੋ ਨਿਮੰਤਰਣ ਹੈ। ਇਸ ਤੇ ਹੋਰ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਬਠਿੰਡਾ ਤੋਂ ਡਾਕਟਰ ਅਮਿਤ ਤਨੇਜਾ, ਡਾਕਟਰ ਅਜੇ ਬਠਿੰਡਾ ਤੋਂ ਹੀ ਨੇ ਤੇ ਸਾਡੇ ਸਟੇਟ ਟੀਚਰ ਕੋਆਰਡੀਨੇਟਰ, ਪੂਰੀ ਸਟੇਟ ਦੇ ਜਿੰਨੇ ਆਰਟ ਆਫ ਲਿਵਿੰਗ ਦੇ ਟੀਚਰਸ ਨੇ ਉਹਨਾਂ ਨੂੰ ਕੋਆਰਡੀਨੇਟ ਕਰਦੇ ਹੈ ਸੰਜੀਵ ਜੀ ਫਰੀਦਕੋਟ ਤੋਂ, ਉਹ ਸਾਡੇ ਨਾਲ ਮੌਜੂਦ ਨੇ ਤੇ ਬਠਿੰਡਾ ਤੋਂ ਸਾਡੇ ਲੋਕਲ ਕੋਆਰਡੀਨੇਟਰ ਮੀਡੀਆ ਦੇ ਸੰਦੀਪ ਜੀ, ਉਹ ਵੀ ਮੌਜੂਦ ਨੇ। ਸੋ ਹੁਣ ਤੁਹਾਡੇ ਤੇ ਹੈ, ਤੁਹਾਡੇ ਜੋ ਪ੍ਰਸ਼ਨ ਨੇ, ਜੋ ਸਵਾਲ ਨੇ ਇਸ ਇਵੈਂਟ ਨੂੰ ਲੈ ਕੇ, ਉਹ ਤੁਸੀਂ ਪਲੀਜ਼ ਸਾਡੇ ਤੋਂ ਪੁੱਛ ਸਕਦੇ ਹੋ।
ਇਹ ਪਾਸ ਰੱਖੇ ਹੋਏ, ਐਂਟਰੀ ਲਈ ਪਾਸ ਵੀ ਰੱਖੇ ਹੋਏ।
ਇੱਕ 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 ਮਿੰਟ ਵੇਟ ਪਹਿਲਾਂ ਬਸ ਸਾਹਿਬ, ਤੁਸੀਂ ਡਾਕਟਰ ਸਾਹਿਬ, ਪਹਿਲਾਂ ਬਰੀਫ ਕਰ ਦਿਓ ਕਿ ਸਰ ਕੀ ਕਹਿਣਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲੇ ਮੈਂ ਬਹੁਤ-ਬਹੁਤ ਧੰਨਵਾਦੀ ਹਾਂ ਸਾਰੇ ਪੱਤਰਕਾਰ ਵੀਰਾਂ ਦਾ, ਸਾਨੂੰ ਇਹ ਮੌਕਾ ਦਿੱਤਾ ਤੁਹਾਡੇ ਸਮਕਸ਼ ਆਪਦੇ ਪ੍ਰੋਗਰਾਮ ਨੂੰ ਰੱਖਣ ਦਾ। ਜਿਸ ਤਰ੍ਹਾਂ ਦਿਵਾਂਸ਼ ਜੀ ਨੇ ਕਿਹਾ ਕਿ ਸਾਡੇ ਗੁਰਦੇਵ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ, ਜਿਹੜੇ ਆਰਟ ਆਫ ਲਿਵਿੰਗ ਦੇ ਸੰਸਥਾਪਕ ਹੈ, ਉਹ ਸਾਡੇ ਵਿੱਚ ਹੋਣਗੇ ਵੀਹ ਫਰਵਰੀ ਨੂੰ ਸਪੋਰਟਸ ਸਟੇਡੀਅਮ ਦੇ ਵਿੱਚ ਸ਼ਾਮ ਨੂੰ ਪੰਜ ਤੋਂ ਅੱਠ। ਪ੍ਰੋਗਰਾਮ ਦਾ ਨਾਮ ਹੈ ਉਮੰਗ। ਇਹ ਇੱਕ ਮਹਾ ਸਤਸੰਗ ਹੈ ਜਿਹਦੇ ਵਿੱਚ ਕੁਝ ਸਤਸੰਗ, ਕੁਝ ਭਜਨ ਹੋਣਗੇ, ਕੁਝ ਗਿਆਨ ਦੀ ਬਾ- ਬਾਰੀਕੀ ਦੇ ਬਾਰੇ ਉਹ ਦੱਸਣਗੇ ਤੇ ਅੱਜ ਦੇ ਸਟ੍ਰੈਸ ਵਾਲੇ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਟ੍ਰੈਸ ਤੋਂ ਮੁਕਤ ਹੋ ਸਕਦੇ ਹਾਂ, ਜਿਹੜੇ ਸਾਡੇ ਪੁਰਾਣੇ ਯੋਗ ਦੇ, ਪ੍ਰਾਣਾਯਾਮ ਦੇ, ਅਹ, ਧਿਆਨ ਦੀ ਜਿਹੜੀ ਵਿਧੀਆਂ ਜਿਹੜੀ ਹੁਣ ਲੁਪਤ ਹੋ ਰਹੀ ਹੈ, ਉਸ ਉਸ ਬਾਰੇ ਦੱਸਿਆ ਜਾਏਗਾ ਤੇ ਕੁਝ ਭਜਨ ਹੋਣਗੇ, ਕੁਝ ਗਿਆਨ ਦੀ ਗੱਲਾਂ ਹੋਣਗੀ। ਔਰ ਉਮੰਗ ਇਸ ਦਾ ਨਾਂ ਰੱਖਣ ਦੇ ਪਿੱਛੇ ਇਹ ਸੀਗਾ ਕਿ ਅੱਜ ਦੇ ਸਮੇਂ ਦੇ ਵਿੱਚ ਜੀਵਨ ਦੇ ਵਿੱਚ ਜਿਹੜੀ ਡਿਪਰੈਸ਼ਨ ਤੇ ਸਟ੍ਰੈਸ ਆ ਰਿਹਾ ਹੈ, ਉਹ ਦੁਬਾਰਾ ਤੋਂ ਨਵੀਂ ਐਂਥੂਸੀਆਜ਼ਮ ਲੈ ਕੇ ਆਇਆ ਜਾ ਸਕੇ ਤੇ ਇੱਕ ਮੌਕਾ ਹੈ ਇਹੋ ਜਿਹੀ ਸ਼ਖਸੀਅਤ, ਇਹੋ ਜਿਹੇ ਸੰਤ ਦਾ ਸਾਡੇ ਵਿੱਚ ਹੋਣਾ। ਆਰਟ ਆਫ ਲਿਵਿੰਗ, ਜਿਵੇਂ ਆਪਾਂ ਜਾਣਦੇ ਹਾਂ ਕਿ ਇਹ ਸੰਸਥਾ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਹੈਗੀ ਔਰ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚ ਇੰਨੇ ਸਾਰੇ ਲੋਕ ਇਹ ਆਰਟ ਆਫ ਲਿਵਿੰਗ the breathing technique Sudarshan ਕਿਰਿਆ ਨੂੰ ਫੋਲੋ ਕਰਦੇ ਹੈ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਫਾਇਦੇ ਹੋਏ ਹੈ ਸਿਹਤ ਨੂੰ ਲੈ ਕੇ।
ਤੇ ਆਪਾਂ ਇਸ ਮੌਕੇ ਦਾ ਲਾਭ ਉਠਾਈਏ, ਸਾਰੇ ਵੀਹ ਫਰਵਰੀ ਨੂੰ ਸ਼ਾਮ ਨੂੰ ਸਪੋਰਟਸ ਸਟੇਡੀਅਮ ਦੇ ਵਿੱਚ ਪੰਜ ਤੋਂ ਅੱਠ ਪਹੁੰਚਣ ਔਰ ਉਹਨਾਂ ਦੇ ਦਰਸ਼ਨ ਦਾ, ਉਹਨਾਂ ਦੀ ਗਿਆਨ ਦੀ ਗੱਲਾਂ ਦਾ, ਉਹਨਾਂ ਦੇ ਧਿਆਨ ਦਾ, ਉੱਥੇ ਮੈਡੀਟੇਸ਼ਨ ਹੋਏਗੀ ਤਾਂ ਉਹਦਾ ਫਾਇਦਾ ਉਠਾਉਣ।
ਸਰ, ਕਿੰਨੇ ਦਿਨ ਚੱਲੂਗਾ ਜੀ ਇਹ?
ਇਹ ਇੱਕ ਦਿਨ ਦਾ ਪ੍ਰੋਗਰਾਮ ਹੈ ਸਰ। ਬੇਸਿਕਲੀ ਆਪਾਂ ਜੇ ਦੇਖੀਏ ਤਾਂ ਸ਼ਾਮ ਨੂੰ ਪੰਜ ਵਜੇ ਤੋਂ ਅੱਠ ਵਜੇ ਤੱਕ ਜਿਹੜਾ ਸਤਸੰਗ ਹੋਏਗਾ, ਵੀਹ ਤਾਰੀਖ ਦਾ ਹੀ ਪ੍ਰੋਗਰਾਮ ਹੈ।
ਇਹ ਅ, ਅ, ਕਿੰਨੇ ਸਾਲ ਬਾਅਦ ਆ ਰਿਹਾ ਪੰਜਾਬ ਵਿੱਚ ਇਹ?
ਛੇ ਸਾਲ ਬਾਅਦ, ਦੋ ਹਜ਼ਾਰ ਉੱਨੀ ਚ ਆਏ ਸੀਗੇ, ਹੁਣ ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਆ ਰਹੇ।
ਬਠਿੰਡਾ ਲੋਕਾਂ ਨੂੰ ਕੀ ਮੈਸੇਜ ਕਰਦੇ ਨੇ?
ਬਠਿੰਡਾ ਲੋਕਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਮੌਕੇ ਬਹੁਤ ਘੱਟ ਮਿਲਦੇ ਹੈ ਕਿ ਇਹੋ ਜਿਹੀ ਐਨਲਾਈਟਨਡ ਜਿਹੜੇ ਹੈਗੇ ਮਾਸਟਰਸ ਦੇ ਸਾਹਮਣੇ, ਜਿਨ੍ਹਾਂ ਨੂੰ ਗਿਆਨ ਦੀ ਗਹਿਰਾਈਆਂ ਪਤਾ ਹੈ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਲੋਕੀ ਉਹਨਾਂ ਦੇ ਦਰਸ਼ਨ ਦਾ ਲਾਭ ਉਠਾ ਸਕਦੇ ਹੈ ਔਰ ਸਿੱਖ ਸਕ- ਸਕਦੇ ਹੈ ਕਿ ਕਿਵੇਂ ਸਟ੍ਰੈਸ ਤੋਂ ਬਾਹਰ ਨਿਕਲਿਆ ਜਾ ਸਕਦਾ ਹੈ। ਸਟ੍ਰੈਸ ਤੋਂ ਨ- ਨਿਕਲਣ ਦੀ ਵਿਧੀਆਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸਰ, ਪ੍ਰੋਗਰਾਮ ਕਿੱਥੇ ਹੋਣਾ ਹੈ ਜੀ?
ਡਾਕਟਰ ਸਾਹਿਬ, ਇੱਕ ਮਿੰਟ ਯਾਰ, ਇੱਕ ਮਿੰਟ।
ਇੱਕ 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 ਕਰਕੇ।
ਡਾਕਟਰ ਸਾਹਿਬ, ਤੁਸੀਂ ਇੱਥੇ ਫ੍ਰੀ ਐਂਟਰੀ ਰੱਖੀ ਹੈ ਔਰ ਇਹਨਾਂ ਦੇ ਸ਼ੀਸ਼ੇ ਇੰਨੇ ਹੈ ਵੀ ਉਹ ਬਾਹਰੋਂ ਵੀ ਆਉਣਗੇ, ਲੋਕਲ ਵੀ ਆਉਣਗੇ, ਉਹ ਰਸ਼ ਨੂੰ ਤੁਸੀਂ ਕਿਵੇਂ ਕੰਟਰੋਲ ਕਰੋਗੇ?
ਬਹੁਤ ਵਧੀਆ ਸਵਾਲ ਹੈ ਸਰ ਤੁਹਾਡਾ। ਹਰੇਕ ਚੀਜ਼ ਦਾ ਪ੍ਰੋਪਰ ਮੈਨੇਜਮੈਂਟ ਕੀਤਾ ਗਿਆ ਹੈ। ਸਿਕਿਉਰਿਟੀ ਦੀ ਵਿਵਸਥਾ ਹੈ, ਲੋਕਲ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਦੇ ਵਾਸਤੇ ਹੈ, ਸਾਡੀ ਪ੍ਰਾਈਵੇਟ ਸਿਕਿਉਰਿਟੀ ਵੀ ਹੈ ਔਰ ਸਾਡੇ ਵੋਲੰਟੀਅਰਸ ਵੀ ਹੈ। ਤਾਂ ਥ੍ਰੀ ਟਾਇਰ ਸਿਕਿਉਰਿਟੀ ਹੈ, ਤਿੰਨ ਤਿੰਨ ਲੈਵਲ ਤੇ ਸਿਕਿਉਰਿਟੀ ਹੈ। ਪੁਲਿਸ ਐਡਮਿਨਿਸਟ੍ਰੇਸ਼ਨ ਸਾਡੀ ਮਦਦ ਦੇ ਵਿੱਚ ਹੈਗੀ, ਜਿਹਦੇ ਵਿੱਚ ਡੀਸੀ ਸਾਹਿਬ, ਐਸਐਸਪੀ ਸਾਹਿਬ, ਸਾਰਿਆਂ ਨੇ ਸਾਡੇ ਸਹਿਯੋਗ ਵਾਸਤੇ ਪੂਰਾ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਉਹ ਸਹਿਯੋਗ ਕਰਨਗੇ। ਫਿਰ ਉਸ ਤੋਂ ਬਾਅਦ ਸਾਡੀ ਪ੍ਰਾਈਵੇਟ ਸਿਕਿਉਰਿਟੀ ਔਰ ਸਾਡੇ ਵੋਲੰਟੀਅਰਸ ਵੀ ਹੈ ਜਿਹੜੇ ਸਿਕਿਉਰਿਟੀ ਤੇ ਹੋਣਗੇ ਔਰ ਸਾਰਾ ਸਮੂਥ ਫਲਾਲੈਸ ਹੋਏਗਾ। ਕਿਤੇ ਵੀ ਕਿਸੇ ਸ਼ਹਿਰ ਵਾਸੀ ਨੂੰ ਕੋਈ ਅੜਚਨ ਨਹੀਂ ਆਏਗੀ।
ਸਰ, ਤੁਸੀਂ ਟਾਰਗੇਟ ਕਿੰਨਾ ਰੱਖਿਆ ਵੀ ਕਿੰਨੀ ਗੈਦਰਿੰਗ ਹੋ ਸਕਦੀ ਤੁਹਾਡੇ ਐਸਟੀਮੇਟ ਨਾਲ?
ਸਰ, ਅਸੀਂ ਤਾਂ ਚਾਹੁੰਦੇ ਵੱਧ ਤੋਂ ਵੱਧ ਆਉਣ। ਸਟੇਡੀਅਮ ਦੀ ਕੈਪੈਸਿਟੀ ਜੇ ਆਪਾਂ ਦੇਖੀਏ ਸਟੇਅਰਸ ਨੂੰ ਮਿਲਾ ਕੇ ਤਾਂ ਵੀਹ ਹਜ਼ਾਰ ਲੋਕੀ ਆ ਸਕਦੇ ਹੈਗੇ। ਅਸੀਂ ਵੀਹ ਹਜ਼ਾਰ ਦਾ ਇੰਤਜ਼ਾਮ ਕਰਕੇ ਚੱਲਦੇ ਹਾਂ, ਬਾਕੀ ਤਾਂ ਪ੍ਰਭੂ ਇੱਛਾ ਹੈ, ਦਸ ਹਜ਼ਾਰ ਆਉਂਦੇ ਆ, ਪੰਦਰਾਂ ਹਜ਼ਾਰ ਆਉਂਦੇ ਆ, ਵੀਹ ਹਜ਼ਾਰ ਆਉਂਦੇ ਆ। ਪਰ ਸਾਡੀ ਵਿਵਸਥਾ, ਸਾਡੀ ਆਪ ਦੀ ਤਿਆਰੀ, ਕਿਉਂਕਿ ਉਹਨਾਂ ਦੀ ਜਿਹੜੀ ਔਰਾ ਹੈ, ਜਿਹੜੀ ਜਿਹੜੇ ਲੋਕਾਂ ਦੇ ਵਿੱਚ ਉਹਨਾਂ ਦਾ ਪ੍ਰੇਮ ਹੈ, ਉਹ ਇਸ ਤਰ੍ਹਾਂ ਹੈ ਕਿ ਅਸੀਂ ਵੀਹ ਹਜ਼ਾਰ ਦੀ ਤਿਆਰੀ ਕਰਕੇ ਚੱਲ ਰਹੇ ਹੈਗੇ।
ਸਰ, ਪਬਲਿਕ ਵਾਸਤੇ ਐਂਟਰੀ ਕਿਹੜੇ ਵਾਸਤੇ ਤੇ ਜਿਹੜੇ ਅਹ, ਦੂਜੇ ਹੋ ਗਏ ਆਪਣੇ ਮੀਡੀਆ ਪਰਸਨ ਵਾਸਤੇ ਐਂਟਰੀ ਕੋਈ ਰੱਖਿਆ ਹੋਇਆ?
ਡਾਕਟਰ ਅਜੇ।
ਪਬਲਿਕ ਦੀ ਐਂਟਰੀ ਦੇਖੋ, ਸਟੇਡੀਅਮ ਦੇ ਗੇਟ ਆਪਾਂ ਸਾਰਿਆਂ ਨੂੰ ਹੀ ਪਤਾ ਹੈਗੀ, ਅੱਠ ਗੇਟ ਹੈਗੇ ਆ, ਤੋਂ ਬੜੀ ਡਿਸਟ੍ਰੀਬਿਊਟਿਡ ਐਂਟਰੀ ਹੈਗੀ ਹੈ। ਅ, ਆਸ-ਪਾਸ ਸਟੇਡੀਅਮ ਦੇ ਆਪਾਂ ਜਿਹੜੇ ਪਲੈਕਾਰਡਸ ਦੇ ਥਰੂ ਡਾਇਰੈਕਸ਼ਨਸ ਪ੍ਰੋਪਰਲੀ ਦੇਵਾਂਗੇ ਤਾਂ ਕਿ ਸਾਰੀ ਜਿਹੜੀ ਵੀ ਡਿਫਰੈਂਟ ਐਂਗਲਸ ਤੋਂ, ਡਿਫਰੈਂਟ ਡਾਇਰੈਕਸ਼ਨਸ ਤੋਂ ਆਉਣ ਵਾਲੇ ਲੋਕਾਂ ਨੂੰ ਡਿਫਰੈਂਟ ਐਨਕਲੋਜ਼ਰਸ ਤੱਕ ਪਹੁੰਚਾਇਆ ਜਾ ਸਕੇ, ਤਾਂ ਕਿ ਓਵਰਆਲ ਹੀ ਪੂਰਾ ਸਟੇਡੀਅਮ ਆਕੂਪਾਈ ਹੋ ਸਕੇ ਤੇ ਕਿਸੇ ਇੱਕ ਜਗ੍ਹਾ ਤੇ ਜ਼ਿਆਦਾ ਪ੍ਰੈਸ਼ਰ ਨਾ ਪਵੇ।
ਔਰ ਸਰ ਪਲੀਜ਼, ਮੇਰਾ ਇੱਕ ਕੁਐਸਚਨ ਹੈ ਕਿ ਜਦੋਂ ਕੁਝ ਦਿਨ ਪਹਿਲਾਂ ਨਾ ਇੱਥੇ ਮਹਿਤਾ ਸਾਹਿਬ ਨੇ ਇੱਕ ਪ੍ਰੋਗਰਾਮ ਕਰਾਇਆ ਸੀ, ਸੰਤ ਬੁਲਾਇਆ ਸੀ, ਸੱਤ ਅੱਠ ਦਿਨ ਕਥਾ ਚੱਲੀ ਸੀ ਸ਼ਿਵਜੀ ਮਹਾਰਾਜ ਦੀ।
ਸੈਕੰਡਲੀ ਜਿਹੜੇ
ਉਦੋਂ ਮਹਿਤਾ ਸਾਹਿਬ ਨੇ ਪੱਤਰਕਾਰਾਂ ਨੂੰ ਆਇਡੈਂਟੀ ਕਾਰਡ ਦੇ ਇਸ਼ੂ ਕਰ ਦਿੱਤੇ ਗਲੇ 'ਚ ਪਾਉਣ ਵਾਸਤੇ, ਲੇਕਿਨ ਬਾਅਦ ਵਿੱਚ ਜਦੋਂ ਅਸੀਂ ਐਂਟਰੀ ਕੀਤੀ ਤਾਂ ਉਹਨਾਂ ਨੇ ਸਾਫ਼ ਉੱਥੇ ਮਨਾ ਕਰਤਾ ਕਿ ਮਹਿਤਾ ਸਾਹਿਬ ਨੇ ਮਨਾ ਕੀਤਾ ਹੈ, ਪ੍ਰੈਸ ਵਾਸਤੇ ਕੋਈ ਸਪੇਸ ਨਹੀਂ ਹੈ। It will be very different difficult for press media person.
No, no.
I would say sir, ਇਸ ਤਰ੍ਹਾਂ ਦਾ ਨਹੀਂ ਹੈ। ਦੇਖੋ, ਪੱਤਰਕਾਰ ਅਦਾਇਰਾ ਉਹ ਅਦਾਇਰਾ ਹੈ ਜੋ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੈ। ਅੱਜ ਗੁਰੂਦੇਵ, ਮੈਂ ਡਾਕਟਰ ਸਾਹਿਬ ਦੀ ਗੱਲ ਚ ਐਡ ਔਨ ਕਰ ਰਿਹਾ ਸੀਗਾ, ਤੁਲਸੀਦਾਸ ਜੀ ਨੇ ਇੱਕ ਬੜੀ ਸੋਹਣੀ ਵਾਕ ਕਿਹਾ ਹੈ ਕਿ ਏਕ ਸੇ ਆਦਿ ਘੜੀ, ਆਦਿ ਸੇ ਪੁਨ ਆਦ, ਤੁਲਸੀ ਸੰਗਤ ਸਾਧ ਕੀ ਕਟੇ ਕੋਟੀ ਅਪਰਾਧ। ਬਠਿੰਡਾ ਵਾਸਤੇ ਤਾਂ ਭਾਗਾਂ ਵਾਲਾ ਟਾਈਮ ਹੈ ਤੇ ਪੱਤਰਕਾਰ ਅਦਾਇਰਾ ਜਿਹੜਾ ਸਾਡੀ ਆਵਾਜ਼ ਦੂਰ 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 ਤੱਕ ਪਹੁੰਚਾਉਂਦਾ ਹੈ, ਪੱਤਰਕਾਰਾਂ ਦੇ ਲਈ ਇੱਕ ਨਹੀਂ, ਅਸੀਂ ਦੋਨਾਂ ਪਾਸੇ ਬੈਠਣ ਦਾ ਇੰਤਜ਼ਾਮ ਕੀਤਾ ਹੈ ਤੇ ਸਾਡੇ ਵੋਲੰਟੀਅਰਸ ਨੂੰ, ਸਪੈਸ਼ਲੀ ਵੋਲੰਟੀਅਰਸ ਨੂੰ ਦੱਸਿਆ ਗਿਆ ਹੈ ਕਿ ਤੁਸੀਂ ਕਿਸੇ ਵੀ ਗੇਟ ਤੋਂ ਐਂਟਰ ਕਰ ਰਹੇ ਹੋ ਤਾਂ ਜਿਹੜਾ ਮੀਡੀਆ ਐਨਕਲੋਜ਼ਰ ਹੈ ਉੱਥੇ ਲਿਜਾਇਆ ਜਾਏਗਾ। ਤੇ ਇਹ ਜਿਹੜਾ ਮੌਕਾ ਆ ਰਿਹਾ ਹੈ, ਇੱਕ ਸੰਤ ਬਠਿੰਡਾ ਦੇ ਵਿੱਚ ਆ ਰਹੇ ਨੇ, ਉਹਨੂੰ ਅਸੀਂ ਘਰ ਘਰ ਤੱਕ ਪਹੁੰਚਾਈਏ। ਜਿੰਨੇ ਲੋਕ ਉਹਨਾਂ ਦੀ ਸੰਗਤ ਦੇ ਵਿੱਚ ਬੈਠ ਸਕਣ, ਉਹ ਸਾਡੇ ਲਈ ਇੱਕ ਚੰਗਾ ਮੌਕਾ ਹੋਏਗਾ।
ਕੋਈ ਵੀਆਈਪੀ ਪਾਸ ਵੀ ਰੱਖੇ? ਵੀਆਈਪੀ ਐਂਟਰੀ ਵਾਸਤੇ ਪਾਸ ਵੀ ਰੱਖੇ ਕੋਈ?
ਅਹ ਦੇਖੋ, ਵੀਆਈਪੀ ਪਾਸਿਸ ਦਾ ਇਦਾਂ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ, ਹੈ ਨਾ? ਸਾਰੇ ਹੀ ਸਾਡੇ ਲਈ ਵੀਆਈਪੀ ਹੈ, ਕੋਈ ਵੀ ਨਹੀਂ ਹੈ ਇਦਾਂ ਦਾ ਕਿ ਜਿਹੜਾ ਵੀਆਈਪੀ ਨਹੀਂ ਹੈ। First come first serve basis ਦੇ ਉੱਪਰ ਇਹ ਸਾਰੇ ਦਾ ਸਾਰਾ ਸਿਟਿੰਗ ਅਰੇਂਜਮੈਂਟ ਰਹੇਗਾ। ਜੋ ਲੋਕ ਟਾਈਮ ਨਾਲ ਆਣਗੇ, ਉਹ ਅੱਗੇ ਬੈਠਣਗੇ, ਜੋ ਪਿ- ਜੋ ਲੇਟ ਆਉਂਦੇ ਹੈ ਉਹਨਾਂ ਨੂੰ ਥੋੜਾ ਜਿਹਾ ਪਿੱਛੇ ਰਹੇਗਾ, ਲੇਕਿਨ ਸਟੇਡੀਅਮ 'ਚ ਹੀ ਬੈਠਾਂਗੇ ਆਪਾਂ।
ਸਰ, ਜੇ ਗੱਲ ਕਰੀਏ ਇਸ programme the, sir, ਇੱਕ ਮਿੰਟ ਜੀ, ਇੱਕ ਮਿੰਟ ਸਰ, ਇਹ ਪ੍ਰੋਗਰਾਮ ਦਾ ਮੇਨ ਮੋਟਿਵ ਕੀ ਹੈ?
ਹਾਂਜੀ, ਵੈਦਰ this programme is
ਦੇਖੋ, artofliving, ਜੀਵਨ ਜੀਣ ਦੀ ਕਲਾ, ਗੁਰਦੇਵ ਦਾ ਜੋ ਮਿਸ਼ਨ ਹੈ, ਮੈਂ ਚਾਹੁੰਦਾ ਕਿ ਹਰ ਚਿਹਰੇ ਦੇ ਉੱਤੇ ਮੁਸਕਰਾਹਟ ਲਿਆ ਸਕੀਏ।